IELTS ਸੈਂਟਰ ਬੰਦ ਹੋ ਚੁੱਕਿਆ, ਹੁਣ ਕੈਨੇਡਾ ਜਾਣ ਵਾਲਿਆਂ ਦਾ ਕੀ ਹੋਵੇਗਾ? ਸਟੂਡੈਂਟ ਜਾਣ ਤੇ ਜਾਣ ਕਿੱਧਰ? ਵੱਡਾ ਸਵਾਲ ਖੜਾ ਹੋ ਰਿਹਾ ਹੈ, ਕਿਉਂਕਿ IELTS ਅਤੇ ਇਮੀਗ੍ਰੇਸ਼ਨ ਯੂਨੀਅਨ ਦੇ ਮੈਂਬਰਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਸਾਰੇ ਲਾਇਸੈਂਸ ਹੋਲਡਰ ਨੇ, ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਰਹੇ ਨੇ। ਜਦੋਂ ਵੀ ਕੋਈ ਵਿਅਕਤੀ ਉਹਨਾਂ ਦੇ ਕੋਲ ਆਉਂਦਾ ਹੈ ਤੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸਾਰੀਆਂ ਹੀ ਗੱਲਾਂ ਕਲੀਅਰ ਕੀਤੀਆਂ ਜਾਂਦੀਆਂ ਨੇ ਤਾਂ ਜੋ ਉਹਨਾਂ ਨੂੰ ਨੁਕਸਾਨ ਨਾ ਹੋਵੇ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਨਾਲ ਕੁਝ ਗਲਤ ਹੋ ਰਿਹਾ ਹੈ ਤਾਂ ਕਾਨੂੰਨ ਦੀ ਮਦਦ ਉਹਨਾਂ ਨੂੰ ਲੈਣੀ ਚਾਹੀਦੀ ਹੈ, ਨਾ ਕਿ ਪੰਦਰਾਂ ਤੋਂ ਵੀਹ ਲੋਕ ਆਪਣੀ ਕਿਸਾਨ ਯੂਨੀਅਨ ਦੀ ਆੜ ਦੇ ਵਿੱਚ ਉਹਨਾਂ ਨੂੰ ਧਮਕਾਉਣ। ਸੋ ਵੱਡੇ ਸਵਾਲ ਖੜੇ ਕੀਤੇ ਨੇ ਕਿ ਉਹਨਾਂ ਨੂੰ ਧਮਕਾਇਆ ਜਾ ਰਿਹਾ ਹੈ। ਕਿਸਾਨ ਯੂਨੀਅਨ ਲੋਕਾਂ ਦੇ ਫਾਇਦੇ ਦੇ ਲਈ ਬਣਾਈ ਗਈ ਹੈ, ਨਾ ਕਿ ਆਪਣੀ ਪਰਸਨਲ ਜ਼ਰੂਰਤ ਪੂਰੀ ਕਰਨ ਦੇ ਲਈ। ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਕਿਸਾਨ ਯੂਨੀਅਨ ਜੋ ਉਹਨਾਂ ਨੂੰ ਧਮਕਾ ਰਹੀ ਹੈ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰੇ।
ਦੀਪਕ ਗੌੜਾ।
ਅ- ਅੱਜ ਤੁਹਾਡੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ, ਕੀ ਮਾਮਲਾ ਕੀ ਹੈ?
ਬੰਦ ਦੀ ਕਾਲ ਇਹ ਦਿੱਤੀ ਗਈ ਹੈ ਜੀ, ਇਮੀਗ੍ਰੇਸ਼ਨ ਇੰਡਸਟਰੀ ਆ ਜਿਹੜੀ, ਉਹਦੀ ਸਪੋਰਟ ਦੇ ਵਿੱਚ ਦਿੱਤੀ ਗਈ ਹੈ।
ਕਾਰਨ ਕੀ ਹੈ?
ਕਾਰਨ ਇਹਦਾ ਇਹ ਹੈਗਾ ਵਾ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਵਾ, ਉਹਨਾਂ ਦਾ ਕੰਮ ਤਾਂ ਕਿਸਾਨੀ ਦੇ ਮੁੱਦਿਆਂ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਹੈਗਾ ਵਾ। ਇਹ ਆਪਣੇ ਹੀ ਜਿਹੜਾ ਹੈਗਾ ਵਾ ਕਿਸੇ ਨੇ ਪਰਸਨਲ ਮੁੱਦਾ ਲੈ ਕੇ, ਕੋਈ ਆਪਦਾ ਪਰਸਨਲ ਅਟਰੈਕਸ਼ਨ ਲੈ ਕੇ, ਕਿਸੇ ਨਾ ਕਿਸੇ ਤਰੀਕੇ ਦੇ ਹੋਰ ਫਾਇਦੇ ਲੈ ਕੇ ਇੰਟਰਨਲ ਜਿਹੜਾ ਕਿਸੇ ਵੀ ਬਿਜ਼ਨਸ ਦੇ ਉੱਤੇ ਢਾਹ ਲਾਉਣੀ ਹੈ, ਚਾਹੇ ਉਹ ਇਮੀਗ੍ਰੇਸ਼ਨ ਦਾ ਵਾ, ਚਾਹੇ ਕਿਸੇ ਹੋਰ ਕੰਮ ਦਾ ਵੀ, ਅਸੀਂ ਦਰੀਆਂ ਵਿਛਾ ਲੈਣੀਆਂ, ਇਹ ਉਹਨਾਂ ਦੇ ਰੋਸ ਦੇ ਵਿੱਚ ਹੈ। ਤਾਂ ਕਿ ਮਤਲਬ ਜਿਹੜਾ ਹਰ ਹਰ ਜਿਵੇਂ ਆਪਾਂ ਕਹਿ ਸਕਦੇ ਕਿ ਹੱਥ ਦੀਆਂ ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਗੀਆਂ, ਉਵੇਂ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਵੀ ਗੱਲ ਕਰਾਂਗੇ, ਸਾਰੇ ਇੱਕੋ ਜਿਹੇ ਨਹੀਂ ਗੇ। ਹੋ ਸਕਦਾ ਕਈ ਬੰਦੇ ਗਲਤ ਵੀ ਹੁੰਦੇ ਆ, ਪਰ ਉਹਨਾਂ ਦੇ ਲਈ ਸਾਡਾ ਕਹਿਣਾ ਇਹੀ ਆ ਵੀ ਕਿਸਾਨ ਜਥੇਬੰਦੀ ਨਾਲ ਕੋਈ ਪਰਸਨਲ ਰੌਲਾ ਨਹੀਂਗਾ। ਉਹ ਪ੍ਰਸ਼ਾਸਨ ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਕਰ ਸਕਦਾ, ਜੋ ਕਾਨੂੰਨ ਦੇ ਤਹਿਤ ਬਣਦੀ ਆ। ਜਦੋਂ ਕਿਸੇ ਦੀ ਐਪਲੀਕੇਸ਼ਨ ਜਾਂ ਫਾਈਲ ਲੱਗਣੀ ਹੁੰਦੀ ਆ, ਉਦੋਂ ਨਹੀਂ ਕਿਸਾਨ ਯੂਨੀਅਨ ਨਾਲ ਆਉਂਦੀ ਹੁੰਦੀ। ਜਦੋਂ ਕਿਸੇ ਨੂੰ ਲੱਗਦਾ ਵਾ ਕਿ ਸਾਡੇ ਨਾਲ ਸਾਡੀ ਚਾਹ ਦੇ ਮੁਤਾਬਕ ਕੰਮ ਨਹੀਂ ਹੁੰਦਾ ਪਿਆ ਹੈਗਾ, ਉਦੋਂ ਉਹਨਾਂ ਨੂੰ ਨਾਲ ਲਿਆ ਕੇ ਸਾਡੇ ਤੇ ਧੱਕਾ ਕੀਤਾ ਜਾਂਦਾ। ਸਾਡਾ ਪ੍ਰਦਰਸ਼ਨ ਇਸ ਚੀਜ਼ ਦੇ ਲਈ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਆ ਵੀ ਜਿਹੜਾ ਬੈਠ ਕੇ ਮਸਲਾ, ਜਿਵੇਂ ਵੀ ਤੁਸੀਂ ਫਾਈਲ ਦਾ ਪ੍ਰੋਸੈਸ ਸਟਾਰਟ ਕਰਨ ਦੇ ਵੇਲੇ ਹੁੰਦੇ ਹੋ, ਉਹੀ ਪ੍ਰੋਸੈਸ ਤੁਹਾਡਾ ਉਸ ਪੁਆਇੰਟ ਦੇ ਉੱਤੇ ਹੋਵੇ ਜਿਹਦੇ ਕਰਕੇ ਤੁਹਾਨੂੰ ਇਹ ਲੱਗੇ ਵੀ ਸਾਡਾ ਮਿਊਚੁਅਲ ਕੰਸੈਂਟ ਹੋਇਆ ਵਾ। ਆਉਣ ਵੇਲੇ ਇੱਕ ਆ, ਜਦੋਂ ਪ੍ਰੋਬਲਮ ਪੈ ਜਾਂਦੀ ਆ, ਤੁਹਾਨੂੰ ਲੱਗਦਾ ਤੁਹਾਡੇ ਮੁਤਾਬਕ, ਉਹਦਾ ਆਪਾਂ ਸੌ ਬੰਦਾ ਇਕੱਠਾ ਕਰਦੇ ਆ। ਆਲੇ ਦੁਆਲੇ ਦੇਖਣ ਵਾਲਿਆਂ ਨੂੰ ਇਹ ਲੱਗਦਾ ਵਾ ਕਿ ਕਿਸੇ ਵੀ ਜਿਹੜਾ ਵਧੀਆ ਕੰਮ ਕਰਨ ਵਾਲੇ ਬੰਦੇ ਦੀ ਛਵੀ ਆ ਜਿਹੜੀ, ਉਹ ਖਰਾਬ ਹੁੰਦੀ ਆ।
ਤੁਸੀਂ ਬੰਦ ਕਾਲ ਕਰਨ ਤੋਂ ਪਹਿਲਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਨਹੀਂ ਕੀਤੀ ਜੀ?
ਬੰਦ ਕਾਲ ਕਰਨ ਦੇ ਲਈ ਪ੍ਰਸ਼ਾਸਨ ਅਧਿਕਾਰੀਆਂ ਦੇ ਲਈ ਸਾਡੇ ਕੋਲੇ ਸਮਾਂ ਹੀ ਨਹੀਂ ਸੀਗਾ। ਇਹ ਮੋਗਾ ਦੀ ਕਾਲ ਆ, ਕਿਉਂਕਿ ਪਹਿਲਾਂ ਬਰਨਾਲਾ ਚੱਲੀ ਆ, ਫਿਰ ਬਠਿੰਡਾ, ਕੋਟਕਪੂਰਾ ਤੇ ਸਾਡਾ ਸਾਥ ਦੇਣਾ ਸਾਡੀ ਇੰਡਸਟਰੀ ਦਾ ਬਣਦਾ ਸੀਗਾ। ਅਸੀਂ ਤਾਂ ਆਪ ਕਹਿੰਦੇ ਆ ਵੀ ਅਸੀਂ ਪ੍ਰਸ਼ਾਸਨ ਦੇ ਨਾਲ ਆ। ਜੇ ਕਿਸੇ ਨੂੰ ਵੀ ਕਿਸੇ ਦੇ ਕੋਲੇ ਕੰਮ ਕਰਨ ਦੀ ਅਥਾਰਟੀ ਜਿਹੜੇ ਦੀ ਨਹੀਂ ਹੈਗੀ, ਉਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਪਰ ਉਹਦਾ ਲਾਇਸੈਂਸ ਸਰਕਾਰ ਨੇ ਕਿਸਾਨ ਯੂਨੀਅਨ ਨੂੰ ਨਹੀਂ ਦਿੱਤਾ ਹੈਗਾ।
ਅਗਰ ਏਦਾਂ ਦੀ ਕੋਈ ਦੁਬਾਰਾ ਦਿੱਕਤ ਵੀ ਹੁੰਦੀ ਹੈ, ਫਿਰ ਅੱਗੇ ਸੰਘਰਸ਼ ਕਿਵੇਂ ਚੱਲੇਗਾ?
ਇਹ ਕੰਟੀਨਿਊ ਹੀ ਰਹੇਗਾ ਜਿੰਨੀ ਦੇਰ ਤੱਕ ਇਹਨਾਂ ਦੇ ਲਈ ਨਹੀਂ ਕੋਈ ਖਬਰ ਆਉਂਦੀ ਕਿ ਸਰਕਾਰ ਵੱਲੋਂ ਕਿ ਅਸੀਂ, ਕਿਉਂਕਿ ਸਰਕਾਰ ਦੇ ਲਈ ਇਹ ਤਾਂ ਹੁਣ ਥਾਣੇ ਦੇ ਮੂਹਰੇ ਵੀ ਧਰਨਾ ਲਾ ਲੈਂਦੇ ਆ ਤੇ ਐਸਐਚਓ ਆ ਪਰੇਸ਼ਾਨ ਹੋ ਜਾਂਦਾ ਵੀ ਮੈਂ ਹੁਣ ਜਾ ਕੇ ਕਿਹਦੇ ਕੋਲੇ ਕੰਪਲੇਂਟ ਕਰਨੀ ਆ। ਸੋ ਇਹੀ ਮੁੱਦਾ ਇੱਧਰ ਆ ਵੀ ਅਸੀਂ ਕਿਹਦੇ ਕੋਲੇ ਜਾਈਏ, ਸਾਨੂੰ ਵੀ ਇਹ ਦੱਸਿਆ ਜਾਵੇ।
ਮੈਂ ਸੁਖਵਿੰਦਰ ਸਿੰਘ ਸਿੱਧੂ।
ਕਿਹੜੀ ਐਸੋਸੀਏਸ਼ਨ ਵੱਲੋਂ ਜੀ?
ਵਿਕਟਾ ਐਸੋਸੀਏਸ਼ਨ ਸਾਡੀ ਮੋਗਾ ਦੇ ਵਿੱਚ, ਜਿਹਦੇ ਵਿੱਚ
ਅੱਜ ਅੱਜ ਤੁਹਾਡੇ ਵੱਲੋਂ ਬੰਦ ਦੀ ਕਾਲ ਕੀਤੀ ਗਈ ਹੈ ਜੀ, ਕੀ ਮਾਮਲਾ ਕੀ ਹੈ?
ਮਾਮਲਾ ਇਸ ਤਰ੍ਹਾਂ ਜੀ, ਸਾਡੇ ਐਸੋਸੀਏਸ਼ਨ ਦੇ ਵਿੱਚ ਜਿੰਨੇ ਵੀ ਮੈਂਬਰਸ ਹੈਗੇ ਆ, ਉਹ ਜਿਵੇਂ IELTS ਸੈਂਟਰ ਚਲਾਉਂਦੇ ਆ ਜਾਂ ਸਾਡੇ ਇਮੀਗ੍ਰੇਸ਼ਨ ਕੰਸਲਟੈਂਟਸ ਹੈਗੇ ਆ, ਇਹ ਸਾਰੇ ਆਪਣਾ ਸੁਚਾਰੂ ਰੂਪ ਦੇ ਵਿੱਚ ਕੰਮ ਕਰਦੇ ਆ। ਸਾਰੇ ਲਾਇਸੈਂਸ ਹੋਲਡਰ ਹੈ। ਲਾਇਸੈਂਸ ਹੋਲਡਰ ਪੰਜਾਬ ਸਰਕਾਰ ਵੱਲੋਂ ਅ, ਮੌਜੂਦ ਦਾ ਸਾਨੂੰ ਲਾਇਸੈਂਸ ਮਿਲਿਆ ਹੋਇਆ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਕੰਮ ਕਰਦੇ ਆ। ਕਦੇ ਕੋਈ ਅ, ਕਿਸੇ ਕਲਾਇੰਟ ਨੂੰ ਲੈ ਕੇ ਕਦੇ ਕੋਈ ਇਸ਼ੂ ਬਣ ਜਾਂਦਾ, ਕੋਈ ਮਤਲਬ ਪੈਸਿਆਂ ਨੂੰ ਲੈ ਕੇ ਹੋ ਸਕਦਾ ਜਾਂ ਕੋਈ ਫੀਸ ਨੂੰ ਲੈ ਕੇ ਇਸ਼ੂ ਹੁੰਦਾ ਵਾ, ਉਹਦੇ ਵਿੱਚ ਜੋ ਵੀ ਹੈ, ਜੇ ਕਿਤੇ ਸਾਡਾ ਕੰਸਲਟੈਂਟ ਭਰਾ ਕੋਈ ਗਲਤ ਪਾਇਆ ਜਾਂਦਾ ਹੈ, ਉਹਦੇ ਵਾਸਤੇ ਕਾਨੂੰਨ ਬਣਿਆ ਹੋਇਆ। ਕਾਨੂੰਨ ਦੇ ਤਹਿਤ ਅੰਦਰ ਰਹਿ ਕੇ ਤੇ ਐਕਸ਼ਨ ਲਿਆ ਜਾ ਸਕਦਾ। ਹਰ ਤਰ੍ਹਾਂ ਦਾ ਲਾਇਸੈਂਸ ਦੇ ਵਿੱਚ ਵੀ ਪ੍ਰੋਵੀਜ਼ਨ ਦਿੱਤੇ ਹੋਏ ਆ, ਉਸ ਸੈਕਸ਼ਨ ਥੱਲੇ ਵੀ ਸਾਡੇ ਅਗੇਂਸਟ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਅਸੀਂ ਜਿਹੜਾ ਹੈਗਾ ਤੰਗ ਹੈ ਕਿਸਾਨ ਯੂਨੀਅਨ, ਜੋ ਕਿਸਾਨ ਯੂਨੀਅਨ ਜਿਹੜੀਆਂ ਹੈਗੀਆਂ ਰਵੱਈਆ ਅਪਣਾ ਰਹੀਆਂ ਵਾ, ਬਿਨਾਂ ਵਜ੍ਹਾ ਜਾ ਕੇ ਕੰਸਲਟੈਂਟ ਦੇ ਆਫਿਸ ਜਾ ਕੇ ਜਾਂ ਅ, ਅ, ਆਪਣੇ ਸਾਡੇ IELTS ਸੈਂਟਰਾਂ ਦੇ ਭਰਾਵਾਂ ਦੇ ਦਫ਼ਤਰਾਂ 'ਚ ਜਾ ਕੇ ਆਪਦਾ ਥ੍ਰੈਟ ਕਰਦੇ ਆ, ਇਕੱਠ ਦਿਖਾ ਕੇ ਨਜਾਇਜ਼ ਤੌਰ ਤੇ। ਇਹ ਨਹੀਂ ਦੇਖਦੇ ਸਾਡਾ ਕਲਾਇੰਟ ਗਲਤ ਹੈ ਜਾਂ ਨਹੀਂ ਹੈ, ਉਸ ਚੀਜ਼ ਨੂੰ ਦੇਖੇ ਬਿਨਾਂ ਹੀ ਉੱਥੇ ਉਹਨਾਂ ਨੂੰ ਥ੍ਰੈਟ ਕਰਕੇ ਜਿਹੜਾ ਹੈਗਾ ਇਹ ਮ, ਗਲਤ ਪ੍ਰਚਾਰ ਕਰਦੇ ਆ, ਉਹਨਾਂ ਨੂੰ ਬਦਨਾਮ ਕਰਦੇ ਆ। ਇਸ ਚੀਜ਼ ਦੇ ਅੰਗੇਸਟ ਅਸੀਂ ਜਾਣਾ ਚਾਹੁੰਦੇ ਆ ਵੀ ਸਾਡੇ ਕ- ਕਾਰਵਾਈ, ਜੇ ਸਾਡੀ ਸਾਡਾ ਕੋਈ ਕੰਮ ਗਲਤ ਹੈ ਤੇ ਸਾਡੇ ਕਾਰਵਾਈ ਕਾਨੂੰਨ ਦੇ ਅਧੀਨ ਪੁਲਿਸ ਬੈਠੀ ਆ, ਸਰਕਾਰ ਬੈਠੀ ਆ, ਉਹ ਕਾਰਵਾਈ ਕਰਨ। ਕਿਸਾਨ ਯੂਨੀਅਨ ਕੀ ਅ, ਕੀ ਹੱਕ ਰੱਖਦੀਆਂ ਸਾਡੇ ਦਫ਼ਤਰਾਂ ਦੇ ਮੂਹਰੇ ਧਰਨਾ ਦੇਣ ਦੀਆਂ ਜਾਂ ਇਕੱਠ ਕਰਨ ਦੀਆਂ, ਸਾਨੂੰ ਥ੍ਰੈਟ ਕਰਨ ਦੀਆਂ? ਇਹ ਇਹਨਾਂ ਦੇ ਅਗੇਂਸਟ ਸਾਡਾ ਮੁਜ਼ਾਹਰਾ। ਸਰਕਾਰ ਨੂੰ ਚਾਹੀਦਾ ਇਹ ਬੰਦ ਹੋਣਾ ਚਾਹੀਦਾ, ਇਹਨਾਂ ਦੇ ਪਰਚੇ ਦੇਣੇ ਚਾਹੀਦੇ ਆ। ਇਹ ਜੇ ਨਹੀਂ ਕੀਤਾ ਤੇ ਅਸੀਂ ਇਹ ਪੰਜਾਬ ਲੈਵਲ ਦੇ ਉੱਪਰ ਇਸ ਤਰ੍ਹਾਂ ਹੀ ਮਤਲਬ ਆਪਦੇ ਦਫ਼ਤਰ ਬੰਦ ਰੱਖਾਂਗੇ, ਸਰਕਾਰ ਦੇ ਅਗੇਂਸਟ ਮੁਜ਼ਾਹਰੇ ਕਰਾਂਗੇ ਜੇ ਇਹ ਇਹ ਕਿਸਾਨ ਯੂਨੀਅਨ ਵੱਲੋਂ ਬੰਦ ਨਾ ਕਰਾਇਆ ਗਿਆ।
ਜਿਹੜਾ ਤੁਹਾਡਾ ਬੰਦ ਦਾ ਸੱਦਾ ਅੱਜ ਦੇ ਦਿਨ ਵਾਸਤੇ ਕਿ ਅੱਗੇ ਵੀ ਚੱਲੇਗਾ?
ਫਿਲਹਾਲ ਅਸੀਂ ਅੱਜ ਦਾ ਦਿਨ ਵਾਸਤੇ ਬੰਦ ਕੀਤਾ ਵਾ। ਕੋਈ ਵੀ ਆ, ਅ, ਜਦੋਂ ਕੋਈ ਸਟਾਰਟ ਹੁੰਦਾ ਵਾ, ਉਹ ਉਹਨੂੰ ਹੌਲੀ ਹੌਲੀ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਸਟਾਰਟਿੰਗ ਦੀ ਲੋੜ ਹੁੰਦੀ ਹੈ। ਉਹ ਸਮਝ ਲਓ ਅੱਜ ਦਾ ਇੱਕ ਸਟਾਰਟ ਹੈ, ਜੇ ਅੱਗੇ ਸਾਨੂੰ ਲੋੜ ਪਈ ਤਾਂ ਅਸੀਂ ਅੱਗੇ ਵੀ ਵਧਾਵਾਂਗੇ।